Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ ਪਿੰਡ ਖੇੜਾ ਨਜ਼ਦੀਕ ਪਾਲਦੀ ਵਿਖੇ, ਜਿੱਥੇ ਕਿ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਐਨ ਆਰ ਆਈ ਵੀਰਾਂ ਤੇ ਇਲਾਕਾ ਨਿਵਾਸੀ ਖੇਡ ਪ੍ਰੇਮੀਆਂ ਦੇ ਸਹਿਯੋਗ ਦੇ ਨਾਲ ਧੰਨ ਧੰਨ ਇੱਕ ਸੌ ਅੱਠ ਸੰਤ ਬਾਬਾ ਸੋਹਣ ਸਿੰਘ ਜੀ ਯਾਦਗਾਰੀ ਫੁੱਟਬਾਲ ਟੂਰਨਾਮੈਂਟ ਪਿੰਡ ਖੇੜਾ ਵੱਲੋਂ ਦੂਸਰਾ ਪਿੰਡ ਪੱਧਰੀ ਓਪਨ ਫੁੱਟਬਾਲ ਟੂਰਨਾਮੈਂਟ ਪੰਜੀ ਤਰੀਕ ਤੋਂ ਇਕੱਤੀ ਤਰੀਕ ਤੱਕ ਕਰਤਾਰ ਸਿੰਘ ਬੈਂਸ ਸਟੇਡੀਅਮ ਖੇੜਾ ਵਿਖੇ ਕਰਵਾਇਆ ਜਾ ਰਿਹਾ ਹੈ। ਇਸ ਟੂਰਨਾਮੈਂਟ ਸੰਬੰਧੀ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਟੂਰਨਾਮੈਂਟ ਦਾ ਉਦਘਾਟਨ ਸੰਤ ਬਾਬਾ ਬਲਬੀਰ ਸਿੰਘ ਜੀ ਖੇੜਾ ਵਾਲਿਆਂ ਵੱਲੋਂ ਸਰਬੱਤ ਦੇ ਭਲੇ ਲਈ ਅਰਦਾਸ ਕਰਨ ਉਪਰੰਤ ਕੀਤਾ ਗਿਆ। ਉਦਘਾਟਨੀ ਮੈਚ ਹਕੂਮਤਪੁਰ ਅਤੇ ਨੰਗਲ ਖੁਰਦ ਦੀ ਟੀਮ ਵਿਚਕਾਰ ਖੇਡਿਆ ਗਿਆ ਸੀ, ਜਿਸ ਵਿੱਚ ਹਕੂਮਤਪੁਰ ਦੀ ਟੀਮ ਜੇਤੂ ਰਹੀ। ਅੱਜ ਦੂਸਰੇ ਦਿਨ ਦੇ ਮੈਚਾਂ ਵਿੱਚ ਪਿੰਡ ਦੇ ਪਤਵੰਤੇ ਸੱਜਣਾਂ ਵੱਲੋਂ ਖਿਡਾਰੀਆਂ ਨੂੰ ਅਸ਼ੀਰਵਾਦ ਦਿੰਦੇ ਹੋਏ ਅਨੁਸ਼ਾਸਨ ਵਿੱਚ ਰਹਿ ਕੇ ਖੇਡਣ ਅਤੇ ਨਸ਼ੇ ਤੋਂ ਰਹਿਤ ਰਹਿਣ ਲਈ ਪ੍ਰੇਰਿਤ ਕੀਤਾ ਗਿਆ। ਪਹਿਲਾ ਮੈਚ ਗੋਂਦਪੁਰ ਅਤੇ ਪਾਟਾ ਦੀਆਂ ਟੀਮਾਂ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਪਾਟਾ ਦੀ ਟੀਮ ਜੇਤੂ ਰਹੀ ਅਤੇ ਦੂਸਰਾ ਮੈਚ ਮਜ਼ਾਰਾ ਡਿਗਰੀਆਂ ਅਤੇ ਠੁਆਣਾ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਠੁਆਣਾ ਦੀ ਟੀਮ ਜੇਤੂ ਰਹੀ ਅਤੇ ਅਗਲਾ ਮੈਚ ਖੈੜ ਅਤੇ ਜਾਗਲੀਆਣਾ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਜਾਂਗਲੀਆਣਾ ਦੀ ਟੀਮ ਜੇਤੂ ਰਹੀ ਅਤੇ ਜੋ ਮੈਚ ਗੋਗੜੋ ਤੇ ਨਡਾਲੋ ਵਿਚਕਾਰ ਖੇਡਿਆ ਗਿਆ, ਉਸ ਵਿੱਚ ਗੋਗੜੋ ਦੀ ਟੀਮ ਜੇਤੂ ਰਹੀ ਅਤੇ ਅਗਲਾ ਮੈਚ ਰੱਲੀ ਅਤੇ ਨੰਗਲ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਨੰਗਲ ਦੀ ਟੀਮ ਜੇਤੂ ਰਹੀ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਟੂਰਨਾਮੈਂਟ ਦੇ ਫਾਈਨਲ ਵਾਲੇ ਦਿਨ ਜੈ ਕਿਸ਼ਨ ਰੋੜੀ, ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ, ਜੇਤੂ ਅਤੇ ਉਪ ਜੇਤੂ ਟੀਮਾਂ ਨੂੰ ਇਨਾਮਾਂ ਦੀ ਵੰਡ ਕਰਨਗੇ। ਉਨ੍ਹਾਂ ਦੱਸਿਆ ਕਿ ਟੂਰਨਾਮੈਂਟ ਮੌਕੇ ਦੁੱਧ ਦੇ ਲੰਗਰ ਅਤੁੱਟ ਵਰਤਾਏ ਗਏ ਅਤੇ ਦੂਰੋਂ ਆਈਆਂ ਟੀਮਾਂ ਲਈ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ। ਇਸ ਮੌਕੇ ਸਰਪੰਚ ਰਾਜਵਿੰਦਰ ਕੌਰ, ਠੇਕੇਦਾਰ ਰਣਜੀਤ ਸਿੰਘ, ਪੰਚ ਹਰਜੀਤ ਸਿੰਘ, ਪੰਚ ਜਸਵੀਰ ਸਿੰਘ ਜੱਸਾ, ਪੰਚ ਜਸਵੀਰ ਸਿੰਘ, ਦਿਲਾਵਰ ਸਿੰਘ ਬੈਂਸ, ਦੇਸ਼ਰਾਜ ਸਿੰਘ, ਨੰਬਰਦਾਰ ਨਵਪ੍ਰੀਤ ਸਿੰਘ, ਲੰਬਰਦਾਰ ਪਰਮਜੀਤ ਸਿੰਘ, ਸੁਖਵਿੰਦਰ ਸਿੰਘ ਮਾਨ, ਸੁਖਵਿੰਦਰ ਸਿੰਘ ਬੈਂਸ, ਜਸਵੀਰ ਸਿੰਘ ਸ਼ੀਰਾ, ਗੱਜਣ ਸਿੰਘ ਬੈਂਸ, ਪਾਲ ਸਿੰਘ, ਪਰਮਿੰਦਰ ਸਿੰਘ ਪਾਟਿਆ, ਰੈਫਰੀ ਗੁਰਦੀਪ ਸਿੰਘ ਸੰਘਾ, ਮਨਵੀਰ ਬੈਂਸ, ਗੋਲਡੀ ਰੱਲੀ ਤੋਂ ਇਲਾਵਾ ਭਾਰੀ ਗਿਣਤੀ ਵਿੱਚ ਖੇਡ ਪ੍ਰੇਮੀ ਇਸ ਮੌਕੇ ਹਾਜ਼ਰ ਸਨ। ਆਓ ਦੇਖਦੇ ਹਾਂ ਅੱਜ ਦੇ ਦੂਸਰੇ ਦਿਨ ਦੇ ਟੂਰਨਾਮੈਂਟ ਦੀਆਂ ਕੁਝ ਲਾਈਵ ਤਸਵੀਰਾਂ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਧੰਨਵਾਦ।
ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਮੇਰੇ ਵੀਰੋ ਇਸ ਸਾਲ ਜਿਹੜਾ ਕਰਵਾਇਆ ਜਾ ਰਿਹਾ ਹੈ।
ਇੱਕ ਸੌ ਅੱਠ ਸੰਤ ਬਾਬਾ ਸੋਹਣ ਸਿੰਘ ਜੀ ਉਹਨਾਂ ਦੀ ਯਾਦ ਨੂੰ ਸਮਰਪਿਤ ਮੇਰੇ ਵੀਰੋ ਜਿਹੜਾ ਖੇਡ ਮੇਲਾ ਹੈ, ਜਿਹਦਾ ਪਹਿਲਾ ਇਨਾਮ ਇਕੱਤੀ ਹਜ਼ਾਰ ਤੇ ਦੂਜਾ ਇਨਾਮ ਮੇਰੇ ਵੀਰੋ ਪੱਚੀ ਹਜ਼ਾਰ। ਐਨ ਇਕੱਤੀ ਦਸੰਬਰ ਨੂੰ ਐਨ ਵੇਖਾਂਗੇ ਕਿਹੜੀਆਂ ਟੀਮਾਂ ਦੇ ਖਿਡਾਰੀ ਮੇਰੇ ਵੀਰੋ ਇਕੱਤੀ ਹਜ਼ਾਰ ਜਿੱਤ ਕੇ ਬੱਲੇ ਬੱਲੇ ਕਰਾਉਂਦੇ ਐ। ਗੱਲਾਂ ਕਹਿੰਦੇ ਸਮੇਂ ਦੀਆਂ ਹੋਣੀਆਂ ਐ। ਅੱਜ ਜਿਹੜਾ ਐਨ ਤੀਜਾ ਮੁਕਾਬਲਾ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ ਜਿਹੜਾ ਸ਼ੁਰੂ ਹੋਣ ਜਾ ਰਹੀ ਹੈ। ਜਾਂਗੜੀਆਂ ਦੀ ਟੀਮ ਮੁੰਡੇ ਕਹਿੰਦੇ ਹਰੀਆਂ ਬੇਬਾਂ ਦੇ ਵਿੱਚ ਹੈ ਔਰ ਲਾਲ ਜਰਸੀਆਂ ਦੇ ਵਿੱਚ ਮੁੰਡੇ ਮੇਰੇ ਵੀਰੋ ਐਨ ਖੈੜ ਵਾਲੇ ਭਰਾ ਹੈ। ਅੱਜ ਦੇ ਦਿਨ ਦਾ ਤੀਜਾ ਮੈਚ ਸ਼ੁਰੂ ਹੋਣ ਜਾ ਰਿਹਾ। ਪ੍ਰਭ ਆਇਆ ਹੋਇਆ ਹੈ, ਆਹ ਮੁੰਡਾ ਕਹਿੰਦੇ ਵਾਰਮ ਅਪ ਕਰਵਾ ਰਹੇ ਹੈ ਔਰ ਛੋਟੀਆਂ ਉਮਰਾਂ ਦੇ ਵਿੱਚ ਐਨ ਆਹ ਖਿਡਾਰੀ ਨੇ ਕਹਿੰਦੇ ਬੜੇ ਤਜਰਬੇ ਜਿਹੜੇ ਹਾਸਲ ਕੀਤੇ ਹੋਏ ਹੈ। ਲੈ ਵੀ ਪ੍ਰਭ ਕਹਿੰਦੇ ਆਇਆ ਹੋਇਆ ਹੈ ਦਬਾਬਾ ਸਕੂਲ ਦੇ ਵਿੱਚ ਵੀ ਐਨ ਕਾਫੀ ਲੰਬਾ ਟਾਈਮ ਕਹਿੰਦੇ ਮੁੰਡੇ ਨੇ ਬੱਲੇ ਬੱਲੇ ਕਰਾਈ ਹੈ ਔਰ ਅੱਜ ਕਹਿੰਦੇ ਐਨ ਕਾਫੀ ਲੰਬੇ ਸਮੇਂ ਤੋਂ ਬਾਅਦ ਜਾਂਗੜੀਆਂ ਦੀ ਟੀਮ ਨੇ ਵੀ ਕਹਿੰਦੇ ਵਾਪਸੀ ਕੀਤੀ ਹੈ ਖੇਡ ਦੇ ਗਰਾਊਂਡ ਦੇ ਵਿੱਚ। ਔਰ ਦੂਜੇ ਪਾਸੇ ਲਾਲ ਜਰਸੀਆਂ ਦੇ ਵਿੱਚ ਮੁੰਡਿਆਂ ਨੇ ਖੈੜ ਵਾਲੇ ਭਰਾ।
ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੋ ਜੀ ਪਿੰਡ ਖੇੜਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਇੱਕ ਸੌ ਅੱਠ ਸੰਤ ਬਾਬਾ ਸੋਹਣ ਸਿੰਘ ਜੀ ਯਾਦਗਾਰੀ ਫੁੱਟਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਇਹ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਕਰਵਾਇਆ ਜਾ ਰਿਹਾ ਹੈ?
ਸਭ ਤੋਂ ਪਹਿਲਾਂ ਜੀ Sarab Dharam News ਚੈਨਲ ਦਾ ਨਗਰ ਖੇੜਾ ਪੰਚਾਇਤ ਐਨ ਆਰ ਆਈ ਵੀਰਾਂ ਵੱਲੋਂ ਅਹ, ਜੀ ਆਇਆਂ ਆਖਦੇ ਆ ਜੀ। ਇਹ ਸੰਤ ਬਾਬਾ ਇੱਕ ਸੌ ਅੱਠ ਸੰਤ ਬਾਬਾ ਸੋਹਣ ਸਿੰਘ ਜੀ ਯਾਦਗਾਰੀ ਟੂਰਨਾਮੈਂਟ ਜੋ ਕਿ ਦੂਸਰੇ ਸਾਲ ਅਹ, ਲਗਾਤਾਰ ਦੂਸਰੇ ਸਾਲ ਦੇ ਲਈ ਕਰਵਾਇਆ ਜਾ ਰਿਹਾ ਹੈ। ਪੱਚੀ ਤੋਂ ਇਕੱਤੀ ਦਸੰਬਰ ਤੱਕ ਇਹ ਟੂਰਨਾਮੈਂਟ ਚੱਲੇਗਾ ਜੀ। ਪੱਚੀ ਤਰੀਕ ਨੂੰ ਕੱਲ ਟੂਰਨਾਮੈਂਟ ਦੀ ਸ਼ੁਰੂਆਤ ਕੀਤੀ ਗਈ ਹੈ। ਸੰਤ ਬਾਬਾ ਬਲਵੀਰ ਸਿੰਘ ਜੀ ਬਿਰਧ ਆਸ਼ਰਮ ਵਾਲਿਆਂ ਨੇ ਟੂਰਨਾਮੈਂਟ ਦੀ ਕੱਲ ਉਦਘਾਟਨ ਕੀਤਾ ਹੈ ਜੀ।
ਤੇ ਅੱਜ ਦੂਸਰਾ ਦਿਨ ਛੱਬੀ ਤਰੀਕ ਸਵੇਰ ਦੇ ਮੈਚ ਚੱਲ ਰਿਹਾ ਜੀ। ਬੜੀ ਰੌਣਕ ਹੈ, ਬੜਾ ਉਤਸ਼ਾਹ ਹੈ, ਤਾਂ ਬਹੁਤ ਵਧੀਆ ਟੂਰਨਾਮੈਂਟ ਚੱਲ ਰਿਹਾ ਜੀ।
ਸੁਖਬੀਰ ਜੀ, ਇਹ ਜੋ ਟੂਰਨਾਮੈਂਟ ਤੁਸੀਂ ਕਰਵਾ ਰਹੇ ਹੋ, ਇਹਦਾ ਮੇਨ ਮਨੋਰਥ ਕੀ ਜੀ ਕਰਵਾਉਣ ਦਾ?
ਨਸ਼ਿਆਂ ਤੋਂ ਅੱਜ ਦੀ ਜਿਹੜੀ ਪੀੜ੍ਹੀ ਆ ਉਹਨੂੰ ਦੂਰ ਰੱਖਣ ਲਈ, ਲੋਕਾਂ ਨੂੰ ਜਾਗਰਤ ਕਰਨ ਲਈ, ਭਾਈਚਾਰਕ ਏਕਤਾ ਬਣਾਈ ਰੱਖਣ ਲਈ ਇਹ ਸਾਰੇ ਸਾਡੇ ਐਨ ਆਰ I ਭਰਾਵਾਂ ਦਾ, ਨਗਰ ਪੰਚਾਇਤ ਦਾ, ਸਮੂਹ ਨਗਰ ਨਿਵਾਸੀਆਂ ਦਾ ਮਨੋਰਥ ਹੈ ਜੀ।
ਸੁਖਬੀਰ ਜੀ, ਇਨਾਮ ਵੰਡ ਸਮਾਗਮ ਤੇ ਕੋਈ ਰਾਜਨੀਤਿਕ ਸ਼ਖਸੀਅਤ ਵੀ ਆ ਰਹੀ ਹੈ?
ਹਾਂਜੀ, ਅਹ ਡਿਪਟੀ ਕਮਿਸ਼ਨਰ ਜੈ ਸਿੰਘ ਜੀ ਰੋੜੀ ਇਕੱਤੀ ਤਰੀਕ ਨੂੰ ਸ਼ਿਰਕਤ ਕਰਨਗੇ ਜੀ ਇਨਾਮ ਵੰਡ ਸਮਾਰੋਹ ਦੇ ਵਿੱਚ। ਉਹ ਇਨਾਮਾਂ ਦੀ ਵੰਡ ਕਰਨਗੇ ਜੀ। ਨਾਲ ਸੰਤ ਬਾਬਾ ਬਲਵੀਰ ਸਿੰਘ ਜੀ ਉਸ ਦਿਨ ਹਾਜ਼ਰ ਹੋਣਗੇ ਜੀ ਤੇ ਹੋਰ ਨਾਮਵਰ ਸ਼ਖਸੀਅਤਾਂ ਸਾਡੇ ਨਗਰ ਦੀਆਂ ਉਸ ਦਿਨ ਹਾਜ਼ਰ ਹੋਣਗੀਆਂ ਜੀ।
ਸੁਖਬੀਰ ਜੀ, ਟੂਰਨਾਮੈਂਟ ਦੇ ਵਿੱਚ ਕੋਈ ਖਾਸ ਮੈਚ ਵੀ ਕੋਈ ਕਰਾ ਰਹੇ ਹੋ ਐਕਸਟਰਾ ਜੀ?
ਨਹੀਂ, ਸਿਰਫ ਪੇਂਡੂ ਪੱਧਰ ਦਾ ਟੂਰਨਾਮੈਂਟ ਚੱਲ ਰਿਹਾ ਜੀ।
ਸੁਖਬੀਰ ਜੀ, ਇੱਕ ਚਲੋ ਅਸੀਂ ਹਰੇਕ ਜਗ੍ਹਾ ਟੂਰਨਾਮੈਂਟ ਤੇ ਜਾਂਦੇ ਹਾਂ, ਕਈ ਜਗ੍ਹਾ ਸਾਨੂੰ ਗੱਲ ਸੁਣਨ ਨੂੰ ਮਿਲਦੀ ਹੈ ਵੀ ਸਿਰਫ ਮੁੰਡਿਆਂ ਦੇ ਟੂਰਨਾਮੈਂਟ ਕਰਵਾਏ ਜਾ ਰਹੇ ਹਰੇਕ ਪਿੰਡਾਂ ਦੇ ਵਿੱਚ, ਕਿ ਕੁੜੀਆਂ ਦੇ ਟੂਰਨਾਮੈਂਟ ਵੀ ਹੋਣੇ ਚਾਹੀਦੇ?
ਜੀ। ਜੀ। ਟੂਰਨਾਮੈਂਟ ਤਾਂ ਹੋਣੇ ਚਾਹੀਦੇ ਆ ਜੀ, ਪਰ ਅਜੇ ਇੱਥੇ ਦੇਖੋ ਤੁਸੀਂ ਅ, ਦੇਖਦੇ ਹੋਣੇ ਆ ਕਿ ਪਿੰਡਾਂ ਦੇ ਵਿੱਚ ਲੜਕੀਆਂ ਅਜੇ ਬਹੁਤ ਘੱਟ ਖੇਡ ਰਹੀਆਂ ਜੀ। ਦੇਖੋ, ਆਸ ਕਰਦੇ ਹਾਂ ਕਿ ਜਿੱਦਾਂ ਤੁਸੀਂ ਕਹਿ ਰਹੇ ਆ, ਅੱਗੇ ਤੋਂ ਟਰਾਈ ਕਰਾਂਗੇ ਜੀ ਕਿ ਲੜਕੀਆਂ ਨੂੰ ਵੀ ਉਤਸ਼ਾਹਿਤ ਕਰੀਏ ਤਾਂ ਕਿ ਇਸ ਟੂਰਨਾਮੈਂਟ ਦੇ ਇਸ ਲਾਈਨ ਦੇ ਵਿੱਚ ਆ ਸਕਣ ਜੀ।
ਤੇ ਆਪਣੇ ਜੀ ਗ੍ਰਾਮ ਪੰਚਾਇਤ ਤੋਂ ਇਲਾਵਾ ਐਨ ਆਰ ਦਾ ਪੂਰਾ ਸਹਿਯੋਗ ਦੇ ਰਿਹਾ ਜੀ ਇਸ ਟੂਰਨਾਮੈਂਟ ਦੇ ਵਿੱਚ?
ਪੂਰਾ ਪੂਰਾ ਸਹਿਯੋਗ ਹੈ ਜੀ। ਦੂਸਰਾ ਸਾਲ ਹੈ ਜੀ, ਬਹੁਤ ਵਧੀਆ ਉਤਸ਼ਾਹ ਹੈ। ਜਿਸ ਮਨੋਰਥ ਨਾਲ ਇਹ ਕਾਰਜ ਸ਼ੁਰੂ ਕੀਤਾ ਜੀ, ਇਹਨੂੰ ਹੌਲੀ ਹੌਲੀ ਬੂਰ ਪੈ ਰਿਹਾ ਜੀ ਔਰ ਆਸ ਕਰਦੇ ਹਾਂ ਕਿ ਸਾਡੇ ਜਿਹੜੇ ਅ, ਦੂਰ ਦੁਰਾਡੇ ਬੈਠੇ ਸਾਡੇ ਐਨ ਆਰ I ਭਰਾ ਸਾਡਾ ਸਹਿਯੋਗ ਦੇਣਗੇ ਤਾਂ ਕਿ ਸਾਡਾ ਅਗਲੇ ਅ, ਸਮੇਂ ਦੇ ਵਿੱਚ ਇਹ ਜਿਹੜਾ ਟੂਰਨਾਮੈਂਟ ਹੈ, ਅਸੀਂ ਜਿਸ ਕੰਮ ਲਈ ਸ਼ੁਰੂ ਕੀਤਾ, ਉਹ ਸਕਸੈਸਫੁਲ ਹੋ ਸਕੀਏ ਜੀ।
ਸੁਖਬੀਰ ਜੀ, ਇਸ ਮੌਕੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਸ ਜੀ, ਫੁੱਟਬਾਲ ਨਾਲ ਜੁੜਨ ਜੀ, ਖੇਡਾਂ ਨਾਲ ਜੁੜਨ, ਨਸ਼ੇ ਤੋਂ ਪਰਹੇਜ਼ ਕਰਨ, ਏਕਤਾ ਬਣਾ ਕੇ ਰੱਖਣ ਜੀ। ਮਾਹੌਲ ਬੜਾ ਖਰਾਬ ਹੈ ਜੀ, ਤਾਂ ਆਸ ਕਰਦੇ ਹਾਂ ਕਿ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਦੇ ਨਾਲ ਇਦਾਂ ਹੀ ਚੜ੍ਹਦੀ ਕਲਾ ਰਹੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।